ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਤਸਵੀਰਾਂ ਭਵਾਨੀਗੜ੍ਹ ਨੈਸ਼ਨਲ ਐਨ ਐਚ ਸੱਤ ਦੀਆਂ ਹਨ, ਜਿਸ ਦੇ ਉੱਪਰ ਕੀ ਬੋਲੀਵੁੱਡ ਦੇ ਸਟਾਰ ਅਜੇ ਦੇਵਗਨ ਵੱਲੋਂ ਇੱਕ ਸ਼ੂਟਿੰਗ ਦਾ ਦ੍ਰਿਸ਼ ਭਵਾਨੀਗੜ੍ਹ ਸ਼ਹਿਰ ਵਿੱਚ ਕੀਤਾ ਜਾ ਰਿਹਾ ਹੈ। ਲੱਗਿਆ ਸੈਟਅਪ ਦੀਆਂ ਗੱਡੀਆਂ, ਜੋ ਕਿ ਉਹਨਾਂ ਦੀ ਟੀਮ ਵੱਲੋਂ ਇੱਕ ਸੈਟਅਪ ਤਿਆਰ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਸ਼ਾਮ ਭਵਾਨੀਗੜ੍ਹ ਦੀਆਂ ਦਿਖਾ ਰਹੇ ਹਾਂ, ਜਿਹਦੇ ਵਿੱਚ ਕਿ ਇੱਕ ਸੈਟਅਪ ਲੱਗਿਆ ਨਜ਼ਰ ਆ ਰਿਹਾ, ਜਿਹਦੇ ਵਿੱਚ ਇੱਕ ਸ਼ੂਟਿੰਗ ਦਾ ਦ੍ਰਿਸ਼ ਹੋਣਾ, ਜਿੱਥੇ ਕਿ ਉਹਨਾਂ ਦੇ ਆਪਣੀ ਪ੍ਰਾਈਵੇਟ ਸਿਕਿਉਰਿਟੀ ਦੇ ਨਾਲ ਨਾਲ ਪੰਜਾਬ ਸਰ ਪੁਲਿਸ ਸੁਰੱਖਿਆ ਮੁਲਾਜ਼ਮ ਵੀ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਇਹ ਗੱਡੀਆਂ ਰਾਹੀਂ ਜਿੱਥੇ ਕਿ ਸੈਟਅਪ ਬਾਕਸ ਦੀ ਤਿਆਰੀ ਹੈ, ਦ੍ਰਿਸ਼ ਹੋਣਾ ਹੈ। ਇਹ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਭਵਾਨੀਗੜ੍ਹ ਸ਼ਹਿਰ ਦਾ, ਜੋ ਕਿ ਐਨ ਐਚ ਸੱਤ ਦੇ ਨਜ਼ਦੀਕ ਸੰਗਰੂਰ ਤੋਂ ਭਵਾਨੀਗੜ੍ਹ ਆਉਂਦੀ ਇੱਕ ਸਰਵਿਸ ਲਾਈਨ ਉੱਤੇ ਦ੍ਰਿਸ਼ ਫਿਲਮਾਇਆ ਜਾਣਾ ਹੈ। ਲੱਗੀਆਂ ਹੋਈਆਂ ਰੰਗ ਬਰੰਗੀਆਂ ਲਾਈਟਾਂ ਦਾ ਪ੍ਰਬੰਧ ਕੀਤੇ ਗਏ ਹਨ, ਜਿੱਥੇ ਤਸਵੀਰਾਂ ਵਿੱਚ ਤੁਹਾਨੂੰ ਦਾਬ ਦਿਖਾਈ ਦੇ ਰਹੀਆਂ ਹਨ। ਸ਼ੇਅਰ ਅਤੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸੋ ਇਹ ਖਬਰ ਬਾਰੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀਤੀ ਗਈ ਖਾਸ ਗੱਲਬਾਤ। ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ, ਜਿੱਥੇ ਅਸੀਂ ਤੁਹਾਨੂੰ ਖਬਰਾਂ ਆਮ ਦਿਖਾਉਂਦੇ ਰਹਿੰਦੇ ਆ। ਅੱਜ ਤੁਹਾਨੂੰ ਸਭ ਤੋਂ ਬੜੀ ਬਿਗ ਭਵਾਨੀਗੜ੍ਹ ਸ਼ਹਿਰ ਨਜ਼ਦੀਕ ਸੰਗਰੂਰ ਜ਼ਿਲ੍ਹਾ ਦੀ ਖਬਰ ਦਿਖਾ ਰਹੇ ਹਾਂ, ਜਿੱਥੇ ਕਿ ਬਾਲੀਵੁੱਡ ਦੇ ਬਹੁਤ ਬੜੇ ਕਲਾਕਾਰ ਅਜੇ ਦੇਵਗਨ ਜੀ ਵੱਲੋਂ ਭਵਾਨੀਗੜ੍ਹ ਦੇ ਵਿੱਚ ਇੱਕ ਸ਼ੂਟਿੰਗ ਕੀਤੀ ਜਾ ਰਹੀ ਹੈ ਨੈਸ਼ਨਲ ਐਨ ਐਚ ਸੱਤ ਦੇ ਨਜ਼ਦੀਕ। ਤੁਹਾਨੂੰ ਸਾਨੂੰ ਕੈਮਰਾਮੈਨ ਨੂੰ ਕਹਾਂਗੇ ਦਿਖਾਵਾਂਗੇ, ਸੈਟਅਪ ਲੱਗ ਚੁੱਕਿਆ ਹੈ, ਤਿਆਰੀਆਂ ਹੋ ਰਹੀਆਂ ਨੇ, ਜਿੱਥੇ ਕਿ ਤਕਰੀਬਨ ਸੁਰੱਖਿਆ ਨੂੰ ਲੈ ਕੇ ਵੀ ਪ੍ਰਬੰਧ ਕੀਤੇ ਗਏ ਨੇ। ਉਹਨਾਂ ਦੀ ਟੀਮ ਪਹੁੰਚ ਚੁੱਕੀ ਹੈ, ਕਿਉਂਕਿ ਅੱਜ ਗੱਲ ਕਰੀਏ ਪੰਜਾਬ ਭਵਾਨੀਗੜ੍ਹ ਦੇ ਵਿੱਚ ਬਹੁਤ ਪੁਰਾਣੀ ਫਿਲਮ, ਬਹੁਤ ਪੁਰਾਣੇ ਸਮੇਂ ਦੇ ਵਿੱਚ ਉਰੇ ਚੰਨ ਪਰਦੇਸੀ ਦੀ ਸ਼ੂਟਿੰਗ ਹੋਈ ਸੀਗੀ। ਅੱਜ ਸਮਾਂ ਬਣਿਆ
ਜੀ।
ਬਾਲੀਵੁੱਡ ਦੀਆਂ ਕਲਾਕਾਰ, ਬੜੀਆਂ ਫਿਲਮਾਂ ਹਸਤੀਆਂ ਜਿਹੜੀਆਂ ਪਹੁੰਚ ਰਹੀਆਂ ਨੇ, ਕਿਉਂਕਿ ਭਵਾਨੀਗੜ੍ਹ ਸ਼ਹਿਰ ਦਾ ਇੱਕ ਵੀ ਕਿਉਂਕਿ ਬਹੁਤ ਬੜਾ ਨਾਂ ਗਿਣਿਆ ਜਾਂਦਾ, ਕਿਉਂਕਿ ਐਨ ਐਚ ਸੱਤ ਦੇ ਉੱਪਰ ਅਜੇ ਦੇਵਗਨ ਦੀ ਸ਼ੂਟਿੰਗ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਕੈਮਰੇ ਰਾਹੀਂ ਅੱਜ ਦਿਖਾ ਰਹੇ ਹਾਂ, ਕਿਉਂਕਿ ਅਗਰ ਗੱਲ ਕਰੀਏ ਤਾਂ ਬਹੁਤ ਬੜੀਆਂ ਗੱਲਾਂ ਨੇ, ਕਿਉਂਕਿ ਭਵਾਨੀਗੜ੍ਹ ਸ਼ਹਿਰ ਦਾ ਨਾਂ ਬੜੇ ਬੜੇ ਸਿਤਾਰਿਆਂ 'ਚ ਨਾਂ ਆਉਣਾ। ਗੱਲ ਕਰਾਂਗੇ ਅਸੀਂ ਇੱਕ ਸਾਡੇ ਨਾਲ ਬੰਦੇ ਖੜੇ ਨੇ।
ਹੂੰ ਅ, ਰਸ਼ਪਿੰਦਰ ਭਾਜੀ।
ਹਾਂਜੀ ਭਰਾ ਜੀ, ਕੀ ਨਾਮ ਹੈ ਜੀ ਆਪਣਾ? ਰਸ਼ਪਿੰਦਰ ਜੀ, ਅਗਰ ਗੱਲ ਕਰੀਏ ਉਰੇ ਅਜੇ ਦੇਵਗਨ ਜੀ ਸ਼ੂਟਿੰਗ ਕਰ ਰਹੇ ਨੇ, ਕੀ ਕਹੋਗੇ?
ਦੇਖੋ, ਅ, ਪਹਿਲੀ ਗੱਲ ਤਾਂ ਬਹੁਤ ਵੱਡੀ ਗੱਲ ਹੈ ਕਿ ਭਵਾਨੀਗੜ੍ਹ ਸ਼ਹਿਰ ਨੂੰ ਮੌਕਾ ਮਿਲਿਆ, ਕਿਉਂਕਿ ਅਜੇ ਦੇਵਗਨ ਦੀ ਗੱਲ ਕੀਤੀ ਜਾਵੇ, ਬਾਲੀਵੁੱਡ ਐਕਟਰ ਨੇ, ਤਾਂ ਭਵਾਨੀਗੜ੍ਹ ਦੇ ਵਿੱਚ ਸ਼ੂਟ ਕਰਨਾ ਨੇ, ਅਸੀਂ ਪਹਿਲਾਂ ਤਾਂ ਉਹਨਾਂ ਦਾ ਮੋਸਟ welcome ਕਹਿੰਦੇ ਆ। ਤਾਂ ਇੱਕ ਵੱਡੀ ਗੱਲ ਇਹ ਹੈ ਕਿ ਸਿਕਿਉਰਿਟੀ ਪਰਪਸ ਇਸ ਹੱਦ ਤੱਕ ਲਾ ਰੱਖਿਆ ਕਿ ਉਸ ਰੋਡ ਤੱਕ ਤੇ ਨਹੀਂ ਚੜਨ ਦਿੱਤਾ ਜਾ ਰਿਹਾ। ਦੇਖੋ, ਬਹੁਤ ਵੱਡੀ ਗੱਲ ਹੈ, ਦੇਖੋ ਸ਼ੂਟ ਹੁੰਦੇ ਨੇ ਬਹੁਤ,
ਨਹੀਂ, ਤੁਹਾਨੂੰ ਨਹੀਂ ਲੱਗਦਾ ਉਹਨਾਂ ਨੂੰ ਮਜਬੂਰੀਆਂ ਨੇ ਕੁਝ ਕਾਰਨਾਂ ਕਰਕੇ ਹੀ, ਕਿਉਂਕਿ ਸੁਰੱਖਿਆ ਨੂੰ ਪ੍ਰਬੰਧਾਂ ਨੂੰ ਲੈ ਕੇ, ਕਿਉਂਕਿ ਬਹੁਤ ਵੱਡੀ ਇੰਡਸਟਰੀ ਹੈ, ਨਿੱਕੇ ਨੈਸ਼ਨਲ ਐਨ ਐਚ ਸੈਵਨ ਹੈ, ਕਿਉਂਕਿ ਇਹਨੂੰ ਬੰਦ ਵੀ ਨਹੀਂ ਕਰ ਸਕਦੇ। ਅਗਰ ਕੰਮ ਬੰਦ ਕਰ ਦੇਣ ਕੁਝ ਮਿੰਟਾਂ ਲਈ ਤਾਂ ਇੱਥੇ ਪਤਾ ਨਹੀਂ ਕਿੰਨਾ ਕੁ ਗੱਡੀਆਂ ਦਾ ਹਜ਼ਾਰਾਂ ਦੇ ਹਿਸਾਬ ਨਾਲ ਜਾਮ ਲੱਗ ਜਾਂਦਾ।
ਤਾਂ ਫਿਰ ਲੋਕ ਘਰੇ ਵੀ ਨਹੀਂ ਜਾ ਸਕਦੇ ਜਿਸ ਦਾ ਘਰ ਹੈ ਉਸ
ਇਹ ਦੇਖੋ, ਇਹ ਤਾਂ ਹੁਣ ਸਰਕਾਰਾਂ ਨੂੰ ਦੇਖਣ ਦੀ ਲੋੜ ਹੈ ਨਾ, ਅਗਰ ਜੇ ਕਰ ਪ੍ਰਬੰਧ ਤਾਂ ਕੀਤੇ ਨੇ। ਅਸੀਂ ਦੇਖਦੇ ਹਾਂ ਉਰੇ ਬਹੁਤ ਬੜੀ ਨੀਲਕੰਠ ਕਲੋਨੀ ਵੀ ਹੈ, ਐਵਨਿਊ ਬਣੀ ਹੈ, ਨਜ਼ਦੀਕ ਡਾਰਾ ਡੇਰਾ ਪ੍ਰੇਮੀਆਂ ਦਾ ਸੱਸ ਦਾ ਉੱਥੇ ਵੀ ਬਹੁਤ ਬੜਾ ਉਹ ਹੈਗਾ। ਤੇ ਕਿਵੇਂ ਦੇਖਦੇ ਹੋ ਜੀ
ਸ਼ਾਇਦ ਮੈਨੂੰ ਇਹ ਲੱਗਦਾ ਕਿਉਂਕਿ ਜਿਸ ਤਰ੍ਹਾਂ ਦਾ ਇਲਾਕਾ, ਜਿਸ ਰੋਡ ਤੇ ਹੋ ਰਹੀ ਹੈ, ਕਿਉਂਕਿ ਮੈਂ ਅੱਗੇ ਤੱਕ ਜਾ ਕੇ ਆਇਆ, ਸ਼ੂਟਿੰਗ ਮੈਨੂੰ ਲੱਗਦਾ ਵੀ ਰਾਤ ਦੇ ਤਕਰੀਬਨ ਦਸ ਵਜੇ ਤੋਂ ਬਾਅਦ ਜਿਹੜੀ ਸ਼ੁਰੂ ਹੋਣੀ ਹੈ, ਤਿਆਰੀਆਂ ਹੋ ਚੁੱਕੀਆਂ ਨੇ, ਲਗਭਗ ਬਿਲਕੁਲ ਨੇੜੇ ਨੇ।
ਪੁਲਿਸ ਦੇ ਪ੍ਰਬੰਧਾਂ ਨੂੰ ਲੈ ਕੇ ਗੱਲ ਕਿਵੇਂ ਕਰੀਏ?
ਪੁਲਿਸ ਪ੍ਰਬੰਧ ਦੇਖੋ, ਲਗਾਤਾਰ ਪੁਲਿਸ ਆਪਦੀ ਡਿਊਟੀ ਨਿਭਾ ਰਹੀ ਹੈ ਹਰ ਇੱਕ ਸਾਈਡ ਤੇ। ਅ, ਪੁਲ ਦੇ ਉੱਪਰ ਦੀ ਗੱਲ ਕੀਤੀ ਜਾਵੇ, ਸਾਈਡ ਦੀ ਗੱਲ ਕੀਤੀ ਹੈ, ਤਾਂ ਦੇਖੋ ਸਿਕਿਉਰਿਟੀ ਪਰਪਸ ਦੇ ਲਈ ਪੁਲਿਸ ਆਪਦੀ ਸੇਵਾ ਨਿਭਾ ਰਹੀ ਹੈ। ਬਟ ਇਹ ਲੱਗਦਾ ਕਿਉਂਕਿ ਅ, ਇਹਨਾਂ ਦੀ ਟੀਮ ਦੇ ਵੱਲੋਂ ਵੀ ਜਿਹੜਾ ਲੋਕਾਂ ਨੂੰ ਨਹੀਂ ਆਉਣ ਜਾਣ ਦਿੱਤਾ ਜਾ ਰਿਹਾ। ਠੀਕ ਹੈ, ਜਿੱਥੇ ਸ਼ੂਟਿੰਗ ਹੋ ਰਹੀ ਹੈ ਤਾਂ ਉੱਥੇ ਨਹੀਂ ਆ ਸਕਦੇ, ਬਟ ਮੈਨੂੰ ਲੱਗਦਾ ਕਿ ਉਸ ਰੋਡ ਤੱਕ ਤਾਂ ਤੇ ਨਾ ਚੜਨਾ ਤਾਂ ਇਹ ਬਹੁਤ ਮਾੜੀ।
ਜਿਹੜਾ ਇੱਕ ਸਰਵਿਸ ਰੋਡ ਚੱਲਦਾ ਜੀ ਆਪਣਾ ਭਵਾਨੀਗੜ੍ਹ ਸੰਗਰੂਰ ਤੋਂ ਆਉਣੇ ਤੇ ਭਵਾਨੀਗੜ੍ਹ ਐਂਟਰ ਕਰਦੇ ਇੱਕ ਸਰਵਿਸ ਰੋਡ ਆ ਫੱਗੂਵਾਲ ਕੈਂਚੇ ਦੇ ਨਜ਼ਦੀਕ, ਉਹਦੇ ਉੱਪਰ ਦੇਖਦੇ ਹਾਂ ਵੀ ਆਮ ਬੰਦੇ ਨੂੰ ਕਿਸੇ ਨੂੰ ਲੰਘਣ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ
ਕਈ ਲੋਕਾਂ ਦੇ ਘਰ ਵੀ ਨੇ, ਜਾਂ ਅਸੀਂ ਦੇਖੀਏ ਤਾਂ ਆਉਣਾ ਜਾਣਾ ਵੀ ਹੈ, ਪਰ ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਪੁਲਿਸ ਮੁਲਾਜ਼ਮਾਂ ਤੇ ਉਹਨਾਂ ਦੀ ਪ੍ਰਾਈਵੇਟ ਸਿਕਿਉਰਿਟੀ ਵੱਲੋਂ।
ਹੂੰ
ਅੱਜ ਕੁਝ ਦੇ ਮਿਸਬਿਹੇਵ ਵੀ ਕਰਦੇ ਨੇ ਲੋਕਾਂ ਨਾਲ।
ਇਹ ਇਹ ਚੀਜ਼ ਹਰ ਵਾਰ ਬਹੁਤ ਦੇਖੋ ਸ਼ੂਟਿੰਗਸ ਦੇ ਵਿੱਚ ਇਹ ਚੀਜ਼ ਹੁੰਦੀ ਰਹਿੰਦੀ ਹੈ, ਕਿਉਂਕਿ ਮਿਸਬਿਹੇਵ ਜਦੋਂ ਆਪਾਂ ਕਹਿੰਦੇ ਹਾਂ, ਤੁਸੀਂ ਇੱਕ ਤਸਵੀਰ ਦੇਖ ਸਕਦੇ ਹੋ ਤਾਂ ਲੋਕ ਸ਼ੂਟਿੰਗ ਦੇਖੋ, ਚਲੋ ਲੋਕਾਂ ਨੂੰ ਹੁੰਦਾ ਵੀ ਅਸੀਂ ਦੇਖੀਏ ਯਾਰ ਹੋ ਕੀ ਰਿਹਾ, ਅ, ਤਾਂ ਲੋਕ ਦੇਖ ਸਕਦੇ ਹੋ ਤੁਸੀਂ।
ਨਹੀਂ ਦੇਖੋ, ਅਸੀਂ ਤੁਹਾਨੂੰ ਦਿਖਾਵਾਂਗੇ ਸਿਕਿਉਰਿਟੀ ਨੂੰ ਲੈ ਕੇ ਇੱਕ ਬੜੀ ਪ੍ਰੋਬਲਮ ਹੈ। ਲੋਕ ਨੈਸ਼ਨਲ ਹਾਈਵੇ ਨੂੰ ਕ੍ਰਾਸ ਕਰ ਰਹੇ ਨੇ, ਅਸੀਂ ਵੀ ਨੈਸ਼ਨਲ ਹਾਈਵੇ 'ਚ ਉੱਪਰ ਖੜੇ ਹਾਂ। ਅਗਰ ਕਈ ਵਾਰ ਸਾਨੂੰ ਕੋਈ ਵਾਰ ਕੋਈ ਕਮੈਂਟ ਪਾਉਣਗੇ ਵੀ ਤੁਸੀਂ ਵੀ ਤਾਂ ਸੜਕ ਦੇ ਰੋਡ ਤੇ ਖੜੇ ਹੋ, ਪਰ ਅਸੀਂ ਕਹਿੰਦੇ ਵੀ ਆਮ ਲੋਕਾਂ ਨੂੰ ਧਿਆਨ ਦੇਣ ਦੀ ਲੋੜ ਆ। ਦੇਖੋ ਰੋਡ ਦੇ ਉੱਪਰ ਲੋਕ ਖੜੇ ਨੇ, ਕਰ ਕੋਈ ਹਾਦਸਾ, ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ, ਕੀ ਕੌਣ ਜ਼ਿੰਮੇਵਾਰ ਹੋਵੇਗਾ? ਇਹ ਵੀ ਇੱਕ ਸਵਾਲ ਪੈਦਾ ਹੁੰਦਾ। ਤੁਸੀਂ ਕਿਵੇਂ ਦੇਖਦੇ ਜੀ?
ਅ, ਦੇਖੋ, ਅ, ਮੈਨੂੰ ਇਹ ਲੱਗਦਾ ਵੀ ਜਿੰਨਾ ਰੋਕ ਟੋਕ ਕਰੋਗੇ ਜ਼ਿਆਦਾ ਇਸ ਚੀਜ਼ ਦੇ ਵੱਲ ਲੋਕ ਜੁੜਦੇ ਨੇ। ਜਿਹੜੀ ਚੀਜ਼ ਤੋਂ ਹੁਣ ਅਸੀਂ ਸੀਗਾ, ਚਲੋ ਅਸੀਂ ਵੀ ਜਦੋਂ ਉੱਥੇ ਅੱਗੇ ਆਏ ਆ, ਠੀਕ ਹੈ, ਪ੍ਰੋਟੋਕੋਲਸ ਹਰ ਇੱਕ ਚੀਜ਼ ਦੇ ਹੁੰਦੇ ਨੇ, ਤਾਂ ਅਸੀਂ ਵੀ ਮਜਬੂਰੀਆਂ ਨੂੰ ਉਹਨਾਂ ਦੇ ਸਮਝਦੇ ਹਾਂ। ਮੇਰੀ ਡਾਇਰੈਕਟਰ ਨਾਲ ਵੀ ਗੱਲਬਾਤ ਹੋਈ ਹੈ ਤਾਂ ਡਾਇਰੈਕਟਰ ਸਾਹਿਬ ਕਹਿੰਦੇ ਵੀ ਸਾਡੀਆਂ ਤਿਆਰੀਆਂ ਹੋ ਰਹੀਆਂ, ਸਾਨੂੰ ਚਾਰ ਪੰਜ ਵਾਰ ਚੈੱਕ ਕਰਨਾ ਪੈਂਦਾ ਵੀ ਕੋਈ ਵਿਘਨ ਤਾਂ ਨਹੀਂ ਆ ਰਹੀ, ਪਹਿਲਾਂ ਟੈਸਟ ਲੈਣੇ ਪੈਂਦੇ ਨੇ, ਉਸ ਤੋਂ ਬਾਅਦ ਜਾ ਕੇ ਜਿਹੜੀ ਸ਼ੂਟਿੰਗ ਤਿਆਰ ਹੁੰਦੀ ਹੈ। ਮੈਨੂੰ ਲੱਗਦਾ ਇਹਨਾਂ ਦੀ ਪ੍ਰਕਿਰਿਆ ਵੀ ਚਲੋ ਠੀਕ ਹੈ, ਬਟ ਸਿਕਿਉਰਿਟੀ ਪਰਪਸ ਨੂੰ ਲੈ ਕੇ ਕੁਛ ਕੁ ਕਿਲੋਮੀਟਰ ਤੱਕ ਰੋਡ ਬੰਦ ਕਰਨਾ ਮੈਨੂੰ ਇਹ ਸਹੀ ਨਹੀਂ ਲੱਗਦਾ।
ਹਾਂ, ਅਗਰ ਗੱਲ ਕਰੀਏ ਤਾਂ ਭਵਾਨੀਗੜ੍ਹ ਲਈ ਬਹੁਤ ਬੜੇ ਮਾਣ ਦੀ ਵੀ ਗੱਲ ਹੈ।
ਹੂੰ ਹੂੰ ਜੀ, ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਇਹ ਕਿ ਮੋਸਟ welcome ਅਜੇ ਅ, ਦੇਵਗਨ ਜੀ ਦਾ, ਸਾਡੇ ਸ਼ਹਿਰ ਨੂੰ ਉਹਨਾਂ ਨੇ ਮੌਕਾ ਦਿੱਤਾ, ਤਾਂ ਮੈਨੂੰ ਲੱਗਦਾ ਹੈ ਜਦੋਂ ਮੂਵੀ ਰਿਲੀਜ਼ ਹੋਣੀ ਹੈ ਤਾਂ ਸਾਡੇ ਸ਼ਹਿਰ ਦਾ ਵੀ ਜਿਹੜਾ ਅਸੀਂ ਕਹਿ ਸਕਦੇ ਨਾਮ ਹੈ ਤਾਂ ਜ਼ਰੂਰ
ਨਹੀਂ, ਤੁਹਾਨੂੰ ਲੱਗਦਾ ਭਵਾਨੀਗੜ੍ਹ ਦਾ ਨਾਮ ਲੈਣਗੇ?
ਚਲੋ ਨਾਮ ਨਹੀਂ ਲੈਣਗੇ ਸਾਡੇ,
ਨਹੀਂ, ਅਗਰ ਕੋਈ ਦੇਖੋ ਜੇ ਸੈਟਅਪ ਬਾਕਸ ਲੱਗਿਆ ਤਾਂ ਭਵਾਨੀਗੜ੍ਹ ਦਾ ਕੋਈ ਬੋਰਡ ਵਗੈਰਾ ਤਾਂ ਲੱਗਿਆ ਹੋਣਾ ਚਾਹੀਦਾ ਸੀ, ਕਿਉਂਕਿ ਜੇਕਰ ਬੰਬੇ ਇੰਡਸਟਰੀ ਜਦੋਂ ਵੱਡੇ ਸਟਾਰ ਚ ਫਿਲਮ ਚੱਲੇਗੀ, ਭਵਾਨੀਗੜ੍ਹ ਦਾ ਨਾਮ ਆਵੇਗਾ ਤਾਂ ਫਿਰ ਤਾਂ ਫਰਕ ਤਾਂ ਪਵੇਗਾ ਨਾ।
ਮੈਨੂੰ ਲੱਗਦਾ ਕਿਉਂਕਿ ਅਸੀਂ ਗੱਡੀਆਂ ਵੀ ਜਿਸ ਤਰ੍ਹਾਂ ਦੇਖਿਆ ਮਹਾਰਾਸ਼ਟਰ ਨੰਬਰ ਦੀਆਂ ਗੱਡੀਆਂ ਨੇ, ਤਾਂ ਪਰ ਅਸੀਂ ਤਾਂ ਇਸ ਚੀਜ਼ ਨੂੰ ਮਾਣ ਵਾਲੀ ਗੱਲ ਸਮਝਦੇ ਹਾਂ, ਕਿਉਂਕਿ ਪੰਜਾਬ ਬਹੁਤ ਵੱਡਾ ਹੈ, ਬੰਬੇ ਤੋਂ ਲੈ ਕੇ ਹੋਰ ਬਹੁਤ ਇਲਾਕੇ ਨੇ, ਬਹੁਤ ਵੱਡੇ ਨੇ, ਸੜਕਾਂ ਤਾਂ ਉਹੀ ਨੇ, ਤਾਂ ਮੈਨੂੰ ਲੱਗਦਾ ਸ਼ਾਇਦ ਭਵਾਨੀਗੜ੍ਹ ਨੂੰ ਮੌਕਾ ਮਿਲਿਆ ਤਾਂ ਮਾਣ ਵਾਲੀ ਉਹ ਗੱਲ।
ਇਹ ਸਾਨੂੰ ਇਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਦੱਸਿਆ ਵੀ ਸਾਨੂੰ ਭਵਾਨੀਗੜ੍ਹ ਲਈ ਬਹੁਤ ਬੜੇ ਮਾਣ ਦੀ ਗੱਲ ਹੈ, ਕਿਉਂਕਿ ਅਜੇ ਦੇਵਗਨ ਜੀ ਬਾਲੀਵੁੱਡ ਦੇ ਵਿੱਚ ਇੱਕ ਉਹ ਸਿਤਾਰਾ ਨੇ, ਕਿਉਂਕਿ ਚਮਕਦਾ ਨਾਮ ਔਰ ਸਿਤਾਰਾ ਉਹ ਦੇਖੇ ਜਾਂਦੇ ਨੇ ਜਿਨ੍ਹਾਂ ਦਾ ਨਾਂ ਕਿ ਚੰਦ ਫਿਲਮਾਂ ਦੇ ਵਿੱਚ ਬੜੇ ਬੜੇ ਇਹਨਾਂ ਨੇ ਫਿਲਮਾਂ ਦਿੱਤੀਆਂ, ਬੜੇ ਬੜੇ ਦਿੱਤੀਆਂ। ਜੇਕਰ ਤੁਹਾਨੂੰ ਲਾਈਟਾਂ ਦਿਖਾਵਾਂ ਦੀ ਗੱਲ ਕਰਾਂ, ਇੱਕ ਹੋਰ ਅਨੋਖੀ ਗੱਲ ਭਵਾਨੀਗੜ੍ਹ ਸ਼ਹਿਰ ਦੀ, ਜਿਹੜਾ ਐਨ ਐਚ ਸੈਵਨ ਤੇ ਲਾਈਟਾਂ ਬੰਦ ਰਹਿੰਦੀਆਂ ਨੇ, ਲਾਈਟਾਂ ਵੀ ਚੱਲ ਰਹੀਆਂ ਨੇ। ਮੈਂ ਕਹਣਾ ਅਜੇ ਦੇਵਗਨ ਜੀ ਦੇ ਆਉਣ ਨਾਲ ਬਹੁਤ ਬੜਾ ਫਾਇਦਾ ਹੋਇਆ ਭਵਾਨੀਗੜ੍ਹ ਸ਼ਹਿਰ ਵਾਸੀਆਂ ਨੂੰ, ਕਿਉਂਕਿ ਲਾਈਟਾਂ ਦੀ ਅਗਰ ਗੱਲ ਕਰੀਏ ਤਾਂ ਲਾਈਟਿੰਗ ਚੱਲ ਰਹੀ ਹੈ, ਜਿਹੜੀ ਕਿ ਲਾਈਟਾਂ ਬੰਦ ਰਹਿੰਦੀਆਂ ਨੇ। ਕੁਛ ਅਸੀਂ ਉਹਨਾਂ ਨਾਲ ਗੱਲ ਵੀ ਕਰੀ ਹੈ, ਉਹਨਾਂ ਨੇ ਆਪਦੇ ਮੇਨਟੇਨੈਂਸ ਤੇ ਵੀ ਲਾਈਟਾਂ ਲੁੱਟਾਂ ਚਲਵਾਈਆਂ ਨੇਗੀਆਂ, ਪਰ ਲੱਗਦਾ ਵੀ ਭਵਾਨੀਗੜ੍ਹ ਸ਼ਹਿਰ ਵਾਸੀਆਂ ਨੂੰ, ਜਿੱਥੇ ਪੰਜਾਬ ਸਰਕਾਰ ਨੂੰ ਇਹਦੇ ਵੱਲ ਬਹੁਤ ਧਿਆਨ ਦੀ ਲੈਣ ਦੀ ਲੋੜ ਸੀ। 24 Punjab News ਤੋਂ ਅਸੀਂ ਸੈਟਅਪ ਤੇ ਤੁਹਾਨੂੰ ਹੋਰ ਵੀਡੀਓ ਵੀ ਦਿਖਾਉਂਦੇ ਰਵਾਂਗੇ। ਜੇ ਸਾਨੂੰ ਜ਼ਰੂਰ ਸੈਟਅਪ ਦੀ ਕੁਝ ਵੀਡੀਓ ਮਿਲੇ, ਤੁਹਾਨੂੰ ਜ਼ਰੂਰ ਦਿਖਾਵਾਂਗੇ। 24 Punjab News ਤੋਂ ਕ੍ਰਿਸ਼ਨ ਗਰਗ, ਸੰਗਰੂਰ।